ਆਪਾ ਦਰਬਾਰ ਸਾਹਿਬ ਜਾਣਿਆ ਨਾ ਅੰਦਰ ਨਮਸਕਾਰ ਕਰਦੇ ਆ ਤੇ ਸੰਗਤਾਂ ਪਿੱਛੇ ਪ੍ਰਕਰਮਾਂ ਤੋਂ ਬਾਅਦ ਜਲ ਦਾ ਚੁੱਲਾ ਲੈਂਦੀਆਂ ਜੀ ਉਹ ਜਗ੍ਹਾ ਨੂੰ ਕਹਿੰਦੇ ਹਰ ਕੀ ਪੌੜੀ ਜੀ ਬਿਲਕੁਲ ਔਰ ਜਦੋਂ ਤੁਸੀਂ ਜਲ ਛੱਕ ਕੇ ਤੁਸੀਂ ਨੋਟ ਕਰਿਓ ਉੱਪਰ ਵੱਲ ਨੂੰ ਦੇਖਿਓ ਤੇ ਇੱਕ ਸੂਰਜ ਦਾ ਨਿਸ਼ਾਨ ਬਣਿਆ ਹੋਇਆ ਹੂੰ ਉਹ ਉਹ ਦਿਖਣ ਚ ਸੂਰਜ ਦਾ ਨਿਸ਼ਾਨ ਲੱਗਦਾ ਪਰ ਉਹ ਦੇਵੀ ਤਾਕਤਾਂ ਦਾ ਪ੍ਰਤੀਕ ਹੈ ਜਦੋਂ ਗੁਰੂ ਅਰਜਨ ਸਾਹਿਬ ਸੇਵਾ ਕਰਾ ਰਹੇ ਸੀ ਨਾ ਤੇ ਸੰਗਤ ਨੇ ਆ ਕੇ ਇੱਕ ਗੱਲ ਕਹੀ ਗੁਰੂ ਅਰਜਨ ਸਾਹਿਬ ਨੂੰ ਕਹਿੰਦੇ ਮਹਾਰਾਜ ਇੱਕ ਬੜੀ ਵਿਲੱਖਣ ਦੀ ਗੱਲ ਦੇਖਣ ਤੋਂ ਮਿਲੇ ਗੁਰੂ ਅਰਜਨ ਸਾਹਿਬ ਕਹਿਣ ਲੱਗੇ ਵੀ ਕੀ ਦੇਖਿਆ ਕਹਿੰਦੇ ਜੀ ਸੇਵਾ ਚੱਲ ਰਹੀ ਆ ਇੱਕ ਜੀ ਐਸਾ ਵੇਖਿਆ ਜਿਹੜਾ ਸੇਵਾ ਕਰ ਰਿਹਾ ਪਰ ਉਹਦੇ ਪੈਰ ਧਰਤੀ ਦੇ ਨਹੀਂ ਹੈਗੇ ਹੂੰ ਕਹਿੰਦੇ ਜੀ ਫੇਰ ਕਹਿੰਦੇ ਜੀ ਉਹਨਾਂ ਨੇ ਸਿਰ ਤੇ ਬਾਟਾ ਵੀ ਚੱਕਿਆ ਪਰ ਉਹਦਾ ਬਾਟਾ ਉਹਦੇ ਸਿਰ ਤੇ ਨਹੀਂ ਗੁਰੂ ਅਰਜਨ ਸਾਹਿਬ ਨੇ ਦੋਨੋਂ ਦਰਸ਼ਨ ਕੀਤੇ ਨਮਸਕਾਰ ਕੀਤੀ ਕਹਿੰਦੇ ਮਹਾਰਾਜ ਨਮਸਕਾਰ ਕਹਿੰਦੇ ਪਰਮਾਤਮਾ ਆਪ ਹਰੀ ਆਪ ਇਸ ਸਥਾਨ ਦੀ ਸੇਵਾ ਪਿਆ ਕਰਦਾ ਉਹ ਹਰ ਕੀ ਪੌੜੀਆਂ ਜਿਹੜੀ ਬਣਾਉਣ ਦੀ ਸੇਵਾ ਉਸ ਹਰੀਵੱਲ ਹੋਈ ਹੈ ਇਸ ਕਰਕੇ ਉਸ ਸਥਾਨ ਨੂੰ ਹਰ ਕੀ ਪੌੜੀ ਦਾ ਨਾਮ ਦਿੱਤਾ ਗਿਆ ਤੇ ਪੂਰਾ ਪੌਡਕਾਸਟ ਵੇਖਣ ਵਾਸਤੇ ਸਾਡੇ YouTube ਚੈਨਲ ਤੇ ਵਿਜ਼ਿਟ ਕਰੋ